ਪਹਿਲਾਂ ਤੇ ਦਾਸ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਨਜੀਤ ਸਿੰਘ ਮਾਨ ਵੱਲੋਂ ਯੂਥ ਪ੍ਰੈਜ਼ੀਡੈਂਟ ਗੁਰਦਾਸਪੁਰ ਆ ਤੇ ਇਹ ਨਬੀਪੁਰ ਦਾ ਨਗਰ ਕੀਰਤਨ ਜੋ ਕਿ ਪਿੰਡ ਦੇ ਉਪਰਾਲੇ ਵਜੋਂ ਹੋਇਆ। ਮੈਂ ਇਹੀ ਕਹਿਣਾ ਚਾਹੁੰਦਾ ਕਿ ਯੂਥ ਦੀ ਪ੍ਰੇਰਣਾ ਆ ਤੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਜਿਹੜੀ ਸਪੋਰਟ ਆ ਪੰਜਾਬ ਨੂੰ, ਜਿਹੜੀ ਸਿੱਖ ਦੀ, ਸਿੱਖਾਂ ਦੀ ਹੱਦਾਂ ਦੀ, ਇਹ ਉਹਦਾ ਨਗਰ ਕੀਰਤਨ ਕੱਢਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੱਢਿਆ।
ਸਰ, ਇਹ ਜਿਹੜਾ ਨਗਰ ਕੀਰਤਨ ਹੈ, ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ?
ਇਹ ਪਿੰਡ ਨਬੀਪੁਰ ਤੋਂ ਸ਼ੁਰੂ ਹੋ ਗਏ ਤੇ ਮੈੜੇ ਦੀਆਂ ਗੁਰਦੁਆਰੇ ਤੋਂ ਹੋ ਕੇ ਤੇ ਆਪਣੇ ਹਰਦੋਸ਼ਨੀਆ ਰੋਡ ਤੇ ਬਾਅਦ ਚ ਉਪਰੰਤ ਫਿਰ ਪਿੰਡ ਨੂੰ ਜਾ ਵੜਿਆ ਕਾਨੂੰਆ ਚੌਂਕ ਥਾਣੀ।
ਮੈਂ ਵੇਖਣ ਚ ਆਇਆ ਕਿ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ, ਕੀ ਕਹਿਣਾ ਚਾਹੋਗੇ?
ਇਹ ਆਪਣੇ ਨਬੀਪੁਰ ਦਾ ਪਹਿਲਾ ਨਗਰ ਕੀਰਤਨ ਆ ਤੇ ਸੰਗਤਾਂ ਨੇ ਇੰਨਾ ਹੰਗਾਰਾ ਭਰਿਆ। ਗੁਰੂ ਮਹਾਰਾਜ ਮਿਹਰ ਕਰਨ, ਆਪਾਂ ਵੱਡਾ ਰੂਟ ਰੱਖਾਂਗੇ ਅਗਲੀ ਵਾਰੀ।
ਭਾਈ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਨੌਜਵਾਨਾਂ ਨੂੰ ਇਹੀ ਦੇਣਾ ਚਾਹੁੰਦਾ ਸੇਧ ਕਿ ਵੇਖੋ, ਆਪਾਂ ਪਾਰਟੀ ਬਾਜੀ ਬਹੁਤ ਕਰ ਲਈ ਹੈ, ਕਿ ਇੱਕ ਚੰਗੀ ਜਿਹੜੀ ਰਾਜਨੀਤੀ ਹੁਣ ਆਉਂਦੀ ਹੈ, ਐਸਜੀਪੀਸੀ ਦੀਆਂ ਵੋਟਾਂ ਆ, ਦੋ ਹਜ਼ਾਰ ਚੌਵੀ ਦੀਆਂ ਵੋਟਾਂ ਹੀ ਸਾਡੀਆਂ ਸਿਰ ਪ੍ਰਸ ਨੇ ਤੇ ਆਪਾਂ ਚਾਹੁੰਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਲਿਆ ਕੇ ਇੱਕ ਚੰਗਾ ਉਪਰਾਲਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜਿੱਦਾਂ ਦੇਖ ਰਹੇ ਹੋ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਅਸੀਂ ਨਬੀਪੁਰ ਤੋਂ ਲੈ ਕੇ ਪ੍ਰੇਮ ਨਗਰ ਤੱਕ ਇੱਕ ਨਗਰ ਕੀਰਤਨ ਕੱਢਿਆ। ਠੰਡ ਜ਼ਿਆਦਾ ਹੋਣ ਦੇ ਬਾਵਜੂਦ ਵੀ ਸਾਰੀ ਸੰਗਤਾਂ ਨੇ ਏਕਤਾ ਦਿਖਾਈਆਂ। ਤੁਸੀਂ ਦੇਖ ਰਹੇ ਹੋ ਜਿੱਦਾਂ ਪਿੱਛੇ ਸੰਗਤ ਕਿੱਦਾਂ ਏਕਤਾ ਦਿਖਾ ਰਹੀ ਹੈ। ਜਾਂਦੇ ਜਾਂਦੇ ਅ, ਪ੍ਰੇਮ ਨਗਰ ਤੋਂ ਲੈ ਕੇ ਨਬੀਪੁਰ ਤੱਕ ਵੀ ਸੰਗਤ।